ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਆਦ ਨਰੰჯਨ ਸਤਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਲਗੀਧਰ Swami ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤਾਖ ਸਤਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਨੂੰ ਸਦਾ ਨਮਸਕਾਰ ਹੈ ਜਿਸ ਬਾਣੀ ਨੂੰ ਪੜ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ ਐਸੇ ਸਤਿਗੁਰਾਂ ਤੋਂ ਵਾਰਨੇ ਬਲਹਾਰਨੇ ਜਾਈਏ ਖਾਲਸਾ ਜੀ ਜਿਨ੍ਹਾਂ ਨੇ ਇਹ ਸ੍ਰਿਸ਼ਟੀ ਉੱਤੇ ਪਰਉਪਕਾਰ ਕੀਤਾ ਹੈ ਭਲਾ ਕੀਤਾ ਹੈ ਬਾਣੀ ਰੂਪ ਹੋ ਕੇ ਸਤਿਗੁਰ ਆਪੇ ਵਰਤੇ ਹਨ ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਖਾਲਸਾ ਜੀ ਕਿ ਨਾਮ ਜਪਣਾ ਬਾਣੀ ਪੜਨੀ ਸਤਿਗੁਰਾਂ ਦਾ ਪੱਲਾ ਫੜਨਾ ਉਹਦੇ ਨਾਲ ਹੀ ਖਾਲਸਾ ਜੀ ਆ ਜੰਮਣ ਤੇ ਮਰਨ ਦਾ ਗੇੜ ਖਤਮ ਹੋਵੇਗਾ ਨਹੀਂ ਤੇ ਵਾਰ-ਵਾਰ ਜੰਮਣ ਤੇ ਮਰਨ ਦੇ ਗੇੜ ਵਿੱਚ ਪਿਆ ਹੋਇਆ ਮਨੁੱਖ ਕਦੇ ਵੀ ਇਹ ਜੰਜਾਲ ਵਿੱਚੋਂ ਨਹੀਂ ਨਿਕਲਦਾ ਇਹ ਜੰਮਣ ਤੇ ਮਰਨ ਦਾ ਗੇੜ ਏਵੇਂ ਹੈ ਜਿਵੇਂ ਖਾਲਸਾ ਜੀ ਕਿਸੇ ਘੁੰਮਣ ਘੇਰੀ ਵਿੱਚ ਪੈ ਜਾਣਾ ਸੋ ਮਹਾਰਾਜ ਸਾਨੂੰ ਇਹੀ ਮਤ ਦਿੰਦੇ ਹਨ ਕਿ ਭਾਈ ਬਾਣੀ ਫੜੋ ਗੁਰੂ ਪਾਤਸ਼ਾਹ ਦਾ ਪੱਲਾ ਫੜੋ ਗੁਰੂ ਕੀ ਸੰਗਤ ਕਰੋ ਜਿਸ ਕਰਕੇ ਖਾਲਸਾ ਜੀ ਇਹ ਜੰਮਣ ਤੇ ਮਰਨ ਦੀ ਜਿਹੜੀ ਘੁੰਮਣ ਘੇਰੀ ਹੈ ਇਹਦੇ ਵਿੱਚੋਂ ਨਿਕਲੇ ਆ ਜਾ ਸਕਦਾ ਹੈ ਉਵੇਂ ਕਿਸੇ ਪ੍ਰਕਾਰ ਵੀ ਇਹਦੇ ਵਿੱਚੋਂ ਨਿਕਲਣਾ ਖਾਲਸਾ ਜੀ ਅਸੰਭਵ ਹੈ ਸੋ ਮਹਾਰਾ ਸੱਚੇ ਪਾਤਸ਼ਾਹ ਨੇ ਸਾਨੂੰ ਬਾਣੀ ਬਖਸ਼ੀ ਹੈ ਬਾਣੀ ਦਾ ਖਾਲਸਾ ਜੀ ਜਿਸ ਮਨੁੱਖ ਦਾ ਪਹਿਰਾ ਹੈ ਚੜ੍ਹਦੀ ਕਲਾ ਜਿਹੜਾ ਬਾਣੀ ਨੂੰ ਪੜਦਾ ਹੈ ਬਾਣੀ ਦੇ ਪਹਿਰੇ ਲਾ ਕੇ ਰੱਖਦਾ ਹੈ ਰਸਨਾ ਨਾਮ ਤੇ ਆਉਂਦੀ ਰਹਿੰਦੀ ਹੈ ਗਾਉਂਦੀ ਰਹਿੰਦੀ ਹੈ ਸਿਮਰਨ ਅਭਿਆਸ ਚੱਲਦਾ ਰਹਿੰਦਾ ਹੈ ਉਹਦੇ ਉੱਤੇ ਸਤਿਗੁਰਾਂ ਦੀ ਬੇਅੰਤ ਖਾਲਸਾ ਜੀ ਅਪਰਪਾਰ ਕਿਰਪਾ ਜਿਹੜੀ ਮਹਾਰਾਜਰੀ ਵਰਤਦੀ ਹੈ ਕਿਉਂਕਿ ਬਾਣੀ ਗੁਰੂ ਹੈ ਖਾਲਸਾ ਜੀ ਪੂਰਾ ਗੁਰੂ ਹੈ ਬਾਣੀ ਕੋਈ ਮੋਰਚਾ ਅੜ ਜਾਵੇ ਕੋਈ ਦਿੱਕਤ ਪੈ ਜਾਵੇ ਕੋਈ ਮੁਸ਼ਕਲ ਆ ਜਾਵੇ ਜਿਹੜਾ ਮਨੁੱਖ ਬਾਣੀ ਦਾ ਓਟ ਆਸਰਾ ਲੈਂਦਾ ਨਾ ਖਾਲਸਾ ਜੀ ਮਹਾਰਾਜ ਉਹਦੇ ਅੜੇ ਮੋਰਚੇ ਫਤਿਹ ਕਰ ਦਿੰਦੇ ਆ ਤੇ ਹੁਣ ਕਈ ਕਹਿੰਦੇ ਆ ਅਸੀਂ ਤਾਂ ਬਹੁਤ ਬਾਣੀ ਪੜਦੇ ਆ ਜੀ ਸਾਡਾ ਨਹੀਂ ਹੁੰਦਾ ਮੋਰਚਾ ਫਤਿਹ ਖਾਲਸਾ ਜੀ ਜਿੱਡਾ ਮੋਰਚਾ ਹੁੰਦਾ ਉਨੀ ਉਹ ਤੋਂ ਵਧੇਰੇ ਬਾਣੀ ਦਾ ਜਾਪ ਰੱਖਣਾ ਹੁੰਦਾ ਅਸੀਂ ਥੋੜਾ ਜਿਹਾ ਜਾਪ ਰੱਖ ਲੈਨੇ ਆ ਤੇ ਫਿਰ ਕਹਿੰਦੇ ਆ ਗੁਰੂ ਮਹਾਰਾਜ ਦੀ ਬਾਣੀ ਨੇ ਸਾਡੇ ਤੇ ਅਸਰ ਨਹੀਂ ਕੀਤਾ ਐਵੇਂ ਨਹੀਂ ਗੁਰੂ ਕੀ ਬਾਣੀ ਦਾ ਖਾਲਸਾ ਜੀ ਨੇਮ ਰੂਪ ਧਾਰ ਕੇ ਮੰਨ ਲੋ ਸਵਾ ਮਹੀਨੇ ਦੇ ਜਾਪ ਰੱਖ ਲੈ ਜਾਂ ਖਾਲਸਾ ਜੀ ਸਵਾ ਲੱਖ ਜਾਪ ਰੱਖ ਲੈਣਾ ਮਹਾਰਾਜ ਦੇ ਚਰਨਾ ਕਮਲਾਂ ਵਿੱਚ ਅਰਦਾਸ ਕਰਨੀ ਕੜਾਹ ਪ੍ਰਸ਼ਾਦ ਬਣਾਉਣਾ ਫਿਰ ਉਸ ਤੋਂ ਬਾਅਦ ਜਾਪ ਰੱਖ ਲੈਣਾ ਨਿਤਾਪਰਤ ਜਾਪ ਕਰਨਾ ਕਿਸੇ ਵੀ ਬਾਣੀ ਦਾ ਹੋ ਸਕਦਾ ਜਪਜੀ ਸਾਹਿਬ ਦਾ ਹੋਵੇ ਚੌਪਾਈ ਸਾਹਿਬ ਦਾ ਹੋਵੇ ਜਾਂ ਸ੍ਰੀ ਸੁਖਣੀ ਸਾਹਿਬ ਦੇ ਜਾਪ ਹੋਣ ਜਾਂ ਗੁਰਮੰਤਰ ਮੂਲ ਮੰਤਰ ਦਾ ਜਾਪ ਹੋਵੇ ਜਾਂ ਕੋਈ ਸ਼ਬਦ ਹੋਵੇ ਖਾਲਸਾ ਜੀ ਜਾਂ ਦਸਮ ਬਾਣੀ ਹੋਵੇ ਜੀਦਾ ਵੀ ਤੁਸੀਂ ਜਾਪ ਕਰਨਾ ਹੈ ਸਵਾ ਲੱਖ ਜਾਪ ਕਰੋ ਸਵਾ ਲੱਖ ਜਾਪ ਕਰਨ ਦੇ ਨਾਲ ਮਹਾਰਾਜ ਤੁਹਾਡੇ ਅਰੇ ਮੂਰਤੀ ਫਤਿਹ ਕਰਨਗੇ ਇਹ ਸਤਿਗੁਰਾਂ ਦੀ ਖੁਸ਼ੀ ਫਿਰ ਬਿਲਦੀ ਹੈ ਤੇ ਜੇ ਕੋਈ ਕਵੇ ਵੀ ਮੈਂ ਸਵੇਰੇ ਉੱਠ ਕੇ ਇੱਕ ਪਾਠ ਕਰ ਲਿਆ ਤੇ ਮੈਨੂੰ ਸਭ ਕੁਝ ਮਿਲ ਜੇ ਉਹ ਇੱਕ ਪਾੜਨੇ ਤੇ ਤੁਹਾਡੇ ਆਸੇ ਪਾਸੇ ਨੂੰ ਮਹਾ ਸਾਫ ਕਰਨਾ ਤੁਹਾਨੂੰ ਸੁੱਖ ਕਿਵੇਂ ਦੇ ਸਕਦਾ ਉਹ ਵੀ ਕਿਹੜਾ ਸ਼ੁੱਧ ਕੀਤਾ ਹੁੰਦਾ ਬਹੁਤ ਬੇਅੰਤ ਗਲਤੀਆਂ ਹੁੰਦੀਆਂ ਫਿਰ ਉਹਦੇ ਵਿੱਚ ਮਨ ਨਹੀਂ ਟਿਕਿਆ ਹੁੰਦਾ ਜਦੋਂ ਆਪਾਂ ਕਿਸੇ ਚੀਜ਼ ਨੂੰ ਮੰਗਦੇ ਆ ਸਤਿਗੁਰਾਂ ਕੋਲੋਂ ਤੇ ਖਾਲਸਾ ਜੀ ਉਦੋਂ ਫਿਰ ਜਿਹੜਾ ਜਾਪ ਕਰੀਦਾ ਉਦੋਂ ਜਾਪ ਵਿੱਚ ਧਿਆਨ ਲਾਉਣਾ ਹੁੰਦਾ ਪਰ ਸਾਡਾ ਧਿਆਨ ਉਹ ਚੀਜ਼ ਵੱਲ ਹੁੰਦਾ ਵੀ ਜਿਹਦੇ ਕਰਕੇ ਅਸੀਂ ਪਾਠ ਕਰ ਰਹੇ ਹਾਂ ਇਸ ਕਰਕੇ ਕਈ ਵਾਰ ਉਹ ਛੇਤੀ ਸਾਨੂੰ ਮਿਲਦੀ ਨਹੀਂ ਜਦੋਂ ਮਨੁੱਖ ਕਿਸੇ ਨੇ ਸੁੱਖ ਲੈਣਾ ਕੋਈ ਪਰ ਉਹਦਾ ਧਿਆਨ ਸੁੱਖ ਵਾਲੀ ਰਵੇ ਉਹ ਸੋਚੇ ਹੀ ਨਾ ਵੀ ਮੈਂ ਬਾਣੀ ਵਾਲਾ ਧਿਆਨ ਕਰਾਂ ਜਦੋਂ ਮਨੁੱਖ ਕਿਸੇ ਵਸਤੂ ਦੀ ਪ੍ਰਾਪਤੀ ਵਾਸਤੇ ਜੇ ਬਾਣੀ ਵਾਲਾ ਧਿਆਨ ਨਹੀਂ ਆ ਕਰਦਾ ਤੇ ਖਾਲਸਾ ਜੀ ਉਹਨੂੰ ਬਹੁਤ ਮੁਸ਼ਕਲ ਦੇ ਨਾਲ ਉਹ ਚੀਜ਼ ਮਿਲਦੀ ਹੈ ਬਹੁਤ ਘੱਟ ਚਾਂਸ ਨੇ ਵੀ ਉਹਦੀ ਸੁੱਖ ਪੂਰੀ ਹੋ ਜਵੇ ਪਰ ਜਿਹੜਾ ਮਨੁੱਖ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਬੇਨਤੀ ਕਰਕੇ ਜੋਦੜੀ ਕਰਕੇ ਕੜਾਹ ਪ੍ਰਸ਼ਾਦ ਦੀ ਦੀਗ ਬਣਾ ਕੇ ਤੇ ਜਦੋਂ ਜਾਪ ਰੱਖਦਾ ਮੰਨ ਲਓ ਨੇ ਜਪਜੀ ਸਾਹਿਬ ਸਵਾ ਲੱਖ ਰੱਖਿਆ ਤੇ ਖਾਲਸਾ ਜੀ ਉਹ ਆਸ ਨੂੰ ਨਹੀਂ ਰੋਜ਼-ਰੋਜ਼ ਚਿਤਵਦਾ ਉਹ ਮਹਾਰਾਜ ਦੀ ਬਾਣੀ ਨੂੰ ਚਿਤਵਦਾ ਹੈ ਜਦੋਂ ਰੋਜ਼-ਰੋਜ਼ ਬਾਣੀ ਨੂੰ ਚਿਤਵੋਗੇ ਤੇ ਉਹ ਆਸ ਨੂੰ ਨਹੀਂ ਯਾਦ ਕਰੋਗੇ ਤਿਉਂ ਤਿਉਂ ਬਾਣੀ ਫਿਰ ਉਹ ਤੁਹਾਨੂੰ ਜਿਹੜੀ ਸੁੱਖ ਹੈ ਖਾਲਸਾ ਜੀ ਉਹ ਤੁਹਾਨੂੰ ਦੇ ਦੇਵੇਗੀ ਜਿਵੇਂ ਇੱਕ ਗੁਰਮਖ ਦੀ ਮੈਂ ਆਪ ਜੀ ਨਾਲ ਗੱਲ ਸਾਂਝੀ ਕਰਦਾ ਸਾਡਾ ਮਿੱਤਰ ਸੀ ਖਾਲਸਾ ਜੀ ਤੇ ਕੁਝ 2013 12 13 ਦੀ ਗੱਲ ਹੋਵੇਗੀ ਉਹਨੇ ਸਾਨੂੰ ਦੱਸਣਾ ਕੀਤਾ ਸੀ ਵੀ ਬਾਣੀ ਕਿਵੇਂ ਮਹਾਰਾਜ ਦੀ ਅਸਰ ਕਰਦੀ ਹੈ ਇਸ ਕਰਕੇ ਮੈਂ ਆਪ ਜੀ ਨੂੰ ਇਹ ਬਚਨ ਸੁਣਾ ਰਿਹਾ ਉਹਨਾਂ ਨੇ ਦੱਸਣਾ ਕੀਤਾ ਵੀ ਮੈਂ ਪ੍ਰੈਕਟੀਕਲ ਕਰਕੇ ਵੇਖਿਆ ਕਿਉਂਕਿ ਚੰਗਾ ਅਭਿਆਸੀ ਸੀ ਗੁਰਸੇਖ ਸੀ ਬਾਣੀ ਪੜਨ ਵਾਲਾ ਸੀ ਤੇ ਜਦੋਂ ਖਾਲਸਾ ਜੀ ਉਹਨੇ ਪ੍ਰੈਕਟੀਕਲ ਕੀ ਕੀਤਾ ਵੀ ਜਿੱਦਾਂ ਮਹਾਰਾਜ ਦੇ ਚਰਨਾਂ ਵਿੱਚ ਕੋਈ ਆਸ ਰੱਖ ਲਈ ਵੀ ਮਹਾਰਾਜ ਮੈਨੂੰ ਆਹ ਵਾਲੀ ਚੀਜ਼ ਪ੍ਰਾਪਤ ਹੋਵੇ ਜਿਨੂੰ ਸਤਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਰੱਖ ਲਈ ਉਸ ਤੋਂ ਬਾਅਦ ਉਹਨੇ ਜਿਹੜਾ ਜਾਪ ਸ਼ੁਰੂ ਕੀਤਾ ਤੇ ਉਹ ਜਾਪ ਵੱਲ ਧਿਆਨ ਨਹੀਂ ਸੀ ਦਿੰਦਾ ਤੇ ਵਸਤੂ ਵੱਲ ਧਿਆਨ ਦਿੰਦਾ ਰਿਹਾ ਸਵਾ ਮਹੀਨਾ ਤੇ ਖਾਲਸਾ ਜੀ ਉਹ ਵਸਤੂ ਨਹੀਂ ਪ੍ਰਾਪਤ ਹੋਈ ਫਿਰ ਉਹੀ ਵਸਤੂ ਉਹਨਾਂ ਨੇ ਫਿਰ ਸਵਾ ਮਹੀਨੇ ਦਾ ਜਾਪ ਕੀਤਾ ਪ੍ਰੈਕਟੀਕਲ ਕੀਤਾ ਕਿ ਬਾਣੀ ਕਿਵੇਂ ਅਸਰ ਕਰਦੀ ਜਦੋਂ ਪ੍ਰੈਕਟੀਕਲ ਕੀਤਾ ਖਾਲਸਾ ਜੀ ਉਹਦੇ ਵਿੱਚ ਫਿਰ ਉਹਨੇ ਬਾਣੀ ਵੱਲ ਧਿਆਨ ਲਾਇਆ ਜਿਹੜੀ ਆਸ ਮੰਗੀ ਸੀ ਜਾਂ ਮੁਰਾਦ ਮੰਗੀ ਸੀ ਉਹਦੇ ਵੱਲ ਧਿਆਨ ਨਹੀਂ ਜਾਣ ਦਿੱਤਾ ਤੇ ਅੱਧਿਆਂ ਦਿਨਾਂ ਦੇ ਵਿੱਚ ਪੂਰੀ ਹੋ ਗਈ ਸੀ ਮਹਾਰਾਜ ਦੀ ਏਡੀ ਕਿਰਪਾ ਵਰਤੀ ਉਹ ਸਾਰਿਆਂ ਨੂੰ ਦੇਣ ਵਾਲਾ ਦਾਤਾ ਹੈ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ ਸਾਰੀਆਂ ਦਾਤਾਂ ਉਸੇ ਵਾਹਿਗੁਰੂ ਜੀ ਦੇ ਹੱਥ ਵਿੱਚ ਨੇ ਤੇ ਮਹਾਰਾਜ ਕਹਿੰਦੇ ਵੀ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਦਾਤਾ ਦੇ ਹੀ ਜਾਂਦਾ ਜੁਗਾ ਜੁਗੰਤਰਾਂ ਤੋਂ ਦੁਨੀਆ ਖਾਈ ਜਾਂਦੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਥੱਕਦੇ ਨਹੀਂ ਦਿੰਦੇ ਆ ਖਾਲਸਾ ਜੀ ਤੇ ਜਿਹੜੇ ਮੰਗਣ ਵਾਲੇ ਹਨ ਉਹ ਉਹ ਥੱਕ ਜਾਂਦੇ ਦੇਦਾ ਦੇ ਲੈਦੇ ਥੱਕ ਪਾਹੇ ਮਹਾਰਾਜ ਦੇ ਬਚਨ ਹਨ ਵੀ ਉਹ ਦੇਣ ਵਾਲਾ ਜਿਹੜਾ ਹੈ ਦਈ ਜਾ ਰਿਹਾ ਲੈਣ ਵਾਲੇ ਥੱਕੀ ਜਾ ਰਹੇ ਐਡੀ ਮਹਾਰਾਜ ਦੀ ਕਿਰਪਾ ਹੈ ਐਡਾ ਦਿਆਲੂ ਤੇ ਕਿਰਪਾਲੂ ਸਤਿਗੁਰੂ ਹੈ ਸੋ ਜਦੋਂ ਆਪਾਂ ਉਹਨਾਂ ਦੇ ਨਾਮ ਤੇ ਅੱਗੇ ਅਰਦਾਸ ਕਰਾਂਗੇ ਨਾਮ ਜਪਾਂਗੇ ਬਾਣੀ ਪੜ੍ਹਾਂਗੇ ਉਹਨਾਂ ਨੂੰ ਸਰੂਪ ਕਰਕੇ ਜਾਣ ਕੇ ਬਾਣੀ ਬਾਣੀ ਕਰਕੇ ਪਰਮੇਸ਼ਰ ਜਾਣ ਕੇ ਅਰਦਾਸ ਕਰਾਂਗੇ ਫਿਰ ਖਾਲਸਾ ਜੀ ਸਾਡੀ ਪੂਰੀ ਪਵੇਗੀ ਸਾਨੂੰ ਸਭ ਕੁਝ ਪ੍ਰਾਪਤ ਹੋਵੇਗਾ ਦਾਤਾ ਸਾਰੇਆਂ ਸੁੱਖਾਂ ਨੂੰ ਦੇਣ ਵਾਲਾ ਹੈ ਸੋ ਐਵੇਂ ਜਿਵੇਂ ਗੁਰਮੁਖ ਨੇ ਦੱਸਿਆ ਪ੍ਰੈਕਟੀਕਲ ਕਰਕੇ ਕਿ ਵਾਕਿਆ ਹੀ ਖਾਲਸਾ ਜੀ ਜਦੋਂ ਆਪਾਂ ਜਾਪ ਕਰਦੇ ਆ ਨਾ ਕਿਸੇ ਕਾਰਜ ਵਾਸਤੇ ਕਰਦੇ ਆ ਤੇ ਜਾਪ ਸਾਨੂੰ ਚੇਤੇ ਨਹੀਂ ਰਹਿੰਦਾ ਕਾਰ ਦੀ ਚੇਤੇ ਰਹਿੰਦਾ ਬਾਣੀ ਪੜ੍ਹਦੇ ਆ ਵੀ ਕਾਰ ਦੀ ਦਿਮਾਗ ਚ ਆਈ ਜਾਂਦਾ ਵੀ ਆਹ ਕੰਮ ਵਾਸਤੇ ਤੇ ਮੈਂ ਪਾਠ ਕਰਦਾ ਪਰ ਚਾਹੀਦਾ ਹੈ ਕੰਮ ਨੂੰ ਭੁਲਾ ਕੇ ਸਤਗੁਰਾਂ ਵੱਲ ਧਿਆਨ ਕਰਨਾ ਫਿਰ ਛੇਤੀ ਪੂਰੀ ਪੈਂਦੀ ਹੈ ਸ਼ੇਤੀ ਪ੍ਰਾਪਤੀ ਹੋ ਜਾਂਦੀ ਹੈ। ਅਸੇਤੀ ਜਿਹੜਾ ਸੁਖ ਪ੍ਰਾਪਤ ਹੋ ਜਾਂਦਾ। ਸੋ ਮਹਾਰਾਜ ਕਿਰਪਾ ਕਰਨ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰਥਾ ਦੇ ਮਾਲਕ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਸੁੱਖਾਂ ਦੇ ਦਾਤੇ ਸਭ ਸੁਖ ਦੇਣ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨੀ ਲੱਗੀਏ ਬਾਣੀ ਪੜੀਏ ਸਾਰੇ ਦੁੱਖਾਂ ਦੀ ਨਿਵਰਤੀ ਕਰ ਦੇਣਗੇ। ਸੋਖੀ ਸੁਖ ਝੋਲੀ ਵਿੱਚ ਪਾ ਦੇਣਗੇ ਪਰ ਮਹਾਰਾਜ ਦੇ ਚਰਨਾਂ ਵਿੱਚ ਪ੍ਰੇਮ ਤੇ ਪ੍ਰੀਤੀ ਕਰਕੇ ਕੋਈ ਕਰਕੇ ਵੇਖੇ। ਸਭ ਕੁਝ ਪ੍ਰਾਪਤ ਹੁੰਦਾ। ਪ੍ਰੇਮ ਦੇ ਨਾਲ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ ਮਹਾਰਾਜ ਦੀ ਕਿਰਪਾ ਸਦਕਾ ਤੇ ਹੱਡ ਬੀਤੀ ਇੱਕ ਭੈਣ ਨੇ ਖਾਲਸਾ ਜੀ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਦੀ ਬੜੀ ਬੇਅੰਤ ਉਹਨਾਂ ਦੇ ਕਿਰਪਾ ਹੋਈ ਤੇ ਇਹ ਹਿੰਦੂ ਪਰਿਵਾਰ ਤੋਂ ਹੈ ਭੈਣ ਤੇ ਖਾਲਸਾ ਜੀ ਬਾਹਰ ਜਰਮਨੀ ਦੇ ਵਿੱਚ ਰਹਿੰਦੇ ਆ ਪਹਿਲਾਂ ਇਟਲੀ ਵਿੱਚ ਸੀਗੇ ਬਾਅਦ ਵਿੱਚ ਜਰਮਨੀ ਵਿੱਚ ਚਲੇ ਗਏ ਤੇ ਇਹ ਦੱਸਦੇ ਆ ਕਿ ਇੱਕ ਵਾਰ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਬਹੁਤ ਵੱਡੀ ਸਾਡੇ ਤੇ ਖੇੜ ਵਰਤੀ ਭੈਣ ਕਹਿੰਦੀ ਮੈਨੂੰ ਤੇ ਪਤਾ ਹੀ ਨਹੀਂ ਸੀ ਬਾਬਾ ਦੀਪ ਸਿੰਘ ਸਾਹਿਬ ਕੌਣ ਆ ਕਹਿੰਦੇ ਸਾਡੇ ਨਾ ਜਦੋਂ ਅਸੀਂ ਇੱਥੇ ਆਏ ਆ ਜਰਮਨੀ ਵਿੱਚ ਆਏ ਆ ਤੇ ਸਾਡੇ ਭੁਜੰਗੀ ਹੋਇਆ ਮਹਾਰਾਜ ਦੀ ਕਿਰਪਾ ਨਾਲ ਤੇ ਉਹ ਜਿਹੜਾ ਭੁਜੰਗੀ 4 ਸਾਲ ਦਾ ਹੋ ਗਿਆ ਸੀ ਤੇ ਸਾਡੇ 4.5 ਸਾਲ ਦਾ ਹੋ ਗਿਆ ਸੀ ਕੋਈ ਅੱਖਰ ਨਹੀਂ ਸੀ ਬੋਲਦਾ ਕੁਛ ਨਹੀਂ ਸੀ ਬੋਲਦਾ ਤੇ ਅਸੀਂ ਡਾਕਟਰ ਨੂੰ ਵੀ ਵਿਖਾਇਆ ਸੀਗਾ ਤੇ ਮਹਾਰਾ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿੱਦਾਂ ਮਹਾਰਾਜ ਦੀ ਮੌਜ ਡਾਕਟਰ ਵੀ ਕਹਿੰਦਾ ਵੀ ਜੇ ਇਹਨੇ ਬੋਲਣਾ ਹੁੰਦਾ ਫਿਰ ਵੀ 2 ਸਾਲ ਖ ਤੇ 6 ਸਾਲ ਦਾ ਕੋਈ ਪੀਰੀਅਡ ਹੁੰਦਾ ਕਿ 6 ਸਾਲ ਤੱਕ ਜੇ ਬੋਲ ਪਿਆ ਤੇ ਚੜ੍ਹਦੀ ਕਲਾ ਜੇ ਨਾ ਬੋਲਿਆ ਫਿਰ ਇਹ ਜਮੰਦਰੂ ਹੀ ਇਹਦੀ ਆਵਾਜ਼ ਹੈ ਨਹੀਂ ਪਿੱਛੋਂ ਇਦਾਂ ਹੀ ਆ ਤੇ ਭੈਣ ਕਹਿੰਦੀ ਵੀ ਮੇਰੇ ਮਨ ਵਿੱਚ ਬੜਾ ਹੋਇਆ ਵੀ ਮੇਰੇ ਘਰ ਇੱਕ ਪੁੱਤਰ ਹੋਇਆ ਤੇ ਉਹ ਵੀ ਉਹ ਵੀ ਬੋਲ ਨਹੀਂ ਸਕਦਾ ਵੀ ਇਦਾਂ ਕਿਦਾਂ ਜਿਵੇਂ ਖਾਲਸਾ ਜੀ ਉਹ ਭੈਣ ਦੱਸਦੀ ਵੀ ਸਾਡੇ ਨਾ ਜਿਹੜੀ ਮੇਰੀ ਸੱਸਾ ਹੈ ਕਿਉਂਕਿ ਹਿੰਦੂ ਪਰਿਵਾਰ ਦੇ ਵਿੱਚੋਂ ਆ ਤੇ ਉਹ ਬਹੁਤਾ ਪੰਡਤਾਂ ਦੇ ਵਿਸ਼ਵਾਸ ਕਰਦੇ ਆ ਤੇ ਪੰਡਤ ਨੇ ਵੀ ਇਹ ਗੱਲ ਕਹੀ ਕਿ ਇਹ ਬੱਚੇ ਦਾ ਜਿਹੜਾ ਟੇਵਾ ਮੈਂ ਬਣਾਇਆ ਆ ਇਹਨੂੰ ਕੋਈ ਨਾ ਕੋਈ ਕਸ਼ਟ ਕੋਈ ਨਾ ਕੋਈ ਨੁਕਸ ਜਿਹੜਾ ਸੀ ਉਹ ਹੋਣਾ ਸੀ ਤੇ ਇਹਦੀ ਜਿਹੜੀ ਆਵਾਜ਼ ਹੈ ਸ਼ਾਇਦ ਹੀ ਆ ਵੀ ਇਹ ਬੋਲੇ ਇਹ ਪੰਡਤ ਜੀ ਨੇ ਵੀ ਕਹਿ ਦਿੱਤਾ ਤੇ ਭੈਣ ਦੱਸਦੀ ਆ ਕਹਿੰਦੇ ਵੀ ਮੈਂ ਨਾ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੀ ਸਾਂ ਕਹਿੰਦੇ ਅਸੀਂ ਮਾਤਾ ਨੂੰ ਮੰਨਦੇ ਆ ਤੇ ਮਾਤਾ ਦੇ ਅੱਗੇ ਅਰਦਾਸਾਂ ਬੇਨਤੀਆਂ ਮੈਂ ਕਰਦੀ ਹੁੰਦੀ ਸਾਂ ਵੀ ਮਾਤਾ ਰਾਣੀ ਵੀ ਜੇ ਮੇਰਾ ਪੁੱਤਰ ਬੋਲ ਪਵੇ ਤੇ ਮੈਂ ਐਦਾ ਕਰੂੰਗੀ ਮੈਂ ਆ ਕਰੂੰਗੀ ਇਹ ਪਤਾ ਨਹੀਂ ਚੁੰਨੀ ਚੜਾਉਂਦੇ ਆ ਸ਼ਾਇਦ ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਤੇ ਜਗਰਾਤਾ ਵੀ ਅਸੀਂ ਕਹਿੰਦੇ ਇੱਥੇ ਆ ਕੇ ਕਰਵਾਉਣਾ ਕੀਤਾ ਸੀ ਵੱਡੇ ਪੱਦਰ ਤੇ ਤੇ ਪਰ ਕੋਈ ਫਰਕ ਨਹੀਂ ਪਿਆ ਤੇ ਭੈਣ ਦੱਸਦੀ ਆ ਕਹਿੰਦੇ ਵੀ ਮੈਂ ਨਾ ਅਸੀਂ ਕੁਦਰਤੀ ਜਿੱਦਾਂ ਸਾਡੇ ਪਰਿਵਾਰ ਦੇ ਵਿੱਚੋਂ ਹੀ ਆ ਭੈਣ ਕਹਿੰਦੀ ਵੀ ਮੇਰੀ ਮਾਸੀ ਦੀ ਉਹ ਨੌ ਆ ਤੇ ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੀ ਤੇ ਉਹ ਹੈ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸੀਗੇ ਬਹੁਤ ਮੰਦੀ ਸੀ ਤੇ ਇੱਕ ਵਾਰ ਸਾਡਾ ਮੇਲ ਹੋ ਗਿਆ ਉਹ ਵੀ ਇੱਥੇ ਬਾਹਰ ਨੇ ਕਹਿੰਦੇ ਮੇਲ ਹੋ ਗਿਆ ਤੇ ਮੈਨੂੰ ਉਹਨਾਂ ਨੇ ਦੱਸਿਆ ਵੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰੋ ਮਹਾਰਾਜ ਕਿਰਪਾ ਕਰਨਗੇ ਤੇ ਉਹ ਜਦੋਂ ਬੱਚੇ ਨੂੰ ਮਿਲੀ ਤੋ ਉਹਨੂੰ ਨਹੀਂ ਸੀ ਪਤਾ ਜਦੋਂ ਉਹਨੇ ਬੱਚੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਕਹਿੰਦੀ ਇਹ ਬੋਲਦਾ ਕਿਉਂ ਨਹੀਂ ਤੇ ਮੈਂ ਉਹਨੂੰ ਦੱਸਿਆ ਵੀ ਇਹ ਬੋਲਦਾ ਨਹੀਂਗਾ ਡਾਕਟਰ ਵੀ ਕਹਿੰਦੇ ਵੀ ਸ਼ਾਇਦ ਹੀ ਇਹਦੀ ਆਵਾਜ਼ ਆਵੇ ਨਹੀਂ ਤੇ ਪਿੱਛੋਂ ਹੀ ਹੈ ਨਹੀਂ ਤੇ ਉਹਨੇ ਮੈਨੂੰ ਕਿਹਾ ਵੀ ਤੂੰ ਫਿਰ ਤੂੰ ਜੇ ਮਿਹਨਤ ਕਰ ਲਵੇਂ ਤਾਂ ਸਭ ਕੁਝ ਪ੍ਰਾਪਤ ਹੋ ਸਕਦਾ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਬਹੁਤ ਕੁਝ ਦਿੱਤਾ ਤੇ ਤੂੰ ਵੀ ਜਰੂਰ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰ ਸੇਵਾ ਕਰ ਤੇਨੂੰ ਕਰਨਾ ਪਊਗਾ ਤੇ ਬੱਚਾ ਤੇਰਾ ਬੋਲਣ ਲੱਗ ਪਊਗਾ ਮੈਨੂੰ ਇਨਾ ਭਰੋਸਾ ਬਾਬਾ ਦੀਪ ਸਿੰਘ ਸਾਹਿਬ ਤੇ ਆ ਤੇ ਉਹ ਮੈਨੂੰ ਰਾਹੇ ਪਾ ਗਈ ਮੈਂ ਉਹਦਾ ਨੰਬਰ ਲਿਆ ਫਿਰ ਉਹਨਾਂ ਨਾਲ ਮੈਂ ਗੱਲਾਂ ਬਾਤਾਂ ਕਰਕੇ ਭੈਣ ਕਹਿੰਦੀ ਸਾਰੀ ਗੱਲਬਾਤ ਮੈਂ ਪੁੱਛ ਲਈ ਵੀ ਕੀ ਕਰਨਾ ਕਿਵੇਂ ਕਰਨਾ ਤੇ ਉਹਨੇ ਫਿਰ ਮਹਾਰਾਜ ਦੀ ਕਿਰਪਾ ਨਾਲ ਚਲੋ ਮੈਂ ਪੜਦੀ ਸਾ ਹਿੰਦੀ ਵਿੱਚ ਉਥੀ ਮੈਂ ਉਹਦੇ ਕੋਲੋਂ ਮੰਗਾਈ ਉਹਦੇ ਕੋਲੋਂ ਲਈ ਤੇ ਬਾਣੀ ਪੜ੍ਹਨੀ ਸ਼ੁਰੂ ਕੀਤੀ ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਹੌਲੀ-ਹੌਲੀ ਮੈਨੂੰ ਪਤਾ ਲੱਗਾ ਤੇ ਮੇਰੇ ਘਰ ਵਾਲੇ ਨੇ ਥੋੜਾ ਜਿਹਾ ਕੀਤਾ ਸੀ ਵੀ ਇਹ ਤੂੰ ਕੀ ਕਰਦੀ ਆ ਵੀ ਇਹ ਨਾ ਕਰ ਪਰ ਮਹਾਰਾਜ ਦੀ ਜਿੱਦਾਂ ਕਿਰਪਾ ਵਰਤ ਨਹੀਂ ਹੁੰਦੀ ਹੈ ਹੋਰ ਕਿਸੇ ਨੇ ਘਰ ਚੋਂ ਨਹੀਂ ਰੋਕਿਆ ਉਹ ਵੀ ਹੌਲੀ-ਹੌਲੀ ਚੁੱਪ ਕਰ ਗਿਆ ਬੰਦ ਕਰ ਗਿਆ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਘਰੇ ਜੋਤ ਲਾਉਣ ਲੱਗ ਪਈ ਕਿਉਂਕਿ ਜੋਤ ਅਸੀਂ ਪਹਿਲਾਂ ਵੀ ਮਾਤਾ ਦੀ ਲਾਉਂਦੇ ਸਾਂ ਕਮਰੇ ਦੇ ਵਿੱਚ ਤੇ ਕਹਿੰਦੇ ਫਿਰ ਅਸੀਂ ਨਾ ਇਦਾਂ ਮਹਾਰਾਜ ਦੀ ਕਿਰਪਾ ਸਦਕਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਲਾਉਣ ਲੱਗ ਪਈ ਜਿੱਦਾਂ ਮੈਨੂੰ ਉਹ ਭੈਣ ਨੇ ਦੱਸਿਆ ਕਹਿੰਦੇ ਉਸ ਤੋਂ ਬਾਅਦ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦਾ ਜੀਵਨ ਸੁਣਿਆ YouTube ਦੇ ਉੱਤੇ ਤੇ ਮੈਨੂੰ ਫਿਰ ਪ੍ਰੇਮ ਜਿਹੜਾ ਮੇਰਾ ਬਣ ਗਿਆ ਸ਼ਹੀਦਾਂ ਦੇ ਉੱਤੇ ਮਹਾਰਾਜ ਦੀ ਕਿਰਪਾ ਨਾਲ ਕਹਿੰਦੇ ਫਿਰ ਮੈਂ ਜੋਰ ਦਾ ਕਿਉਂ ਜਿਹੜਾ ਨਾ ਉਹ ਆਪਣੇ ਬੱਚੇ ਨੂੰ ਕੁਝ ਖਵਾਉਣਾ ਤੇ ਉਹਦੇ ਵਿੱਚ ਥੋੜਾ ਜਿਹਾ ਪਾ ਦੇਣਾ ਇੱਕ ਦੋ ਬੂੰਦ ਪਾ ਕੇ ਤੇ ਫਿਰ ਆਪਣੇ ਬੱਚੇ ਨੂੰ ਛਕਾਉਣੀ ਪਹਿਲੇ ਐਵੇਂ ਮਹਾਰਾਜ ਦੀ ਕਿਰਪਾ ਸਦਕਾ ਫਿਰ ਨਾਲੇ ਮੈਂ ਜਪਜੀ ਸਾਹਿਬ ਹੀ ਮੈਨੂੰ ਆਉਂਦਾ ਸੀ ਤੇ ਜਪਜੀ ਸਾਹਿਬ ਦਾ ਪਾਠ ਮੈਂ ਸੁਣ ਸੁਣ ਕੇ ਯਾਦ ਕੀਤਾ ਫਿਰ ਮਹਾਰਾਜ ਦੀ ਕਿਰਪਾ ਨਾਲ 1.5 ਸਾਲ ਲਗਾਤਾਰ ਭੈਣ ਕੇ ਨਹੀਂ ਮੈਂ ਜਪਜੀ ਸਾਹਿਬ ਦੇ ਪਾਠ ਕੀਤੇ 1.5 ਸਾਲ ਲਗਾਤਾਰ ਜੋਤ ਜਗਾ ਕੇ ਬਿਣਾ ਨਾਗੇ ਪੰਜ ਪੰਜ ਪਾਠ ਸ੍ਰੀ ਜਪਜੀ ਸਾਹਿਬ ਦੇ ਰੋਜ਼ ਕਰਨੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਨੀ ਮੈਨੂੰ ਕੜਾਹ ਪ੍ਰਸ਼ਾਦ ਨਹੀਂ ਸੀ ਬਣਾਉਣਾ ਆਉਂਦਾ ਤੇ ਮੈਂ ਫਿਰ ਹੌਲੀ ਹੌਲੀ ਉਹ ਸਿੱਖਿਆ ਫਿਰ ਜੋਤ ਜਗਾ ਕੇ ਕੜਾ ਪ੍ਰਸ਼ਾਦ ਦੀ ਦੀਗ ਬਣਾਉਣੀ ਫਿਰ ਸ਼ਹੀਦਾਂ ਨੂੰ ਯਾਦ ਕਰਨਾ ਫਿਰ ਮੈਂ ਅਰਦਾਸ ਬੇਨਤੀ ਕਰਨੀ ਡੇਢ ਸਾਲ ਮਹਾਰਾਜ ਦੀ ਕਿਰਪਾ ਨਾਲ ਮੈਂ ਸੇਵਾ ਕਰਦੀ ਰਹੀ ਡੇਢ ਸਾਲਾਂ ਬਾਅਦ ਮੇਰਾ ਮਨ ਰੋਇਆ ਮੇਰੇ ਮਨ ਨੇ ਰੋ ਕੇ ਭੈਣ ਕਹਿੰਦੀ ਅਰਦਾਸ ਕੀਤੀ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਫਿਰ ਸਾਡੇ ਵੀ ਨਹੀਂ ਹੋ ਤੁਸੀਂ ਫਿਰ ਉਹਨਾਂ ਦੇ ਹੀਓ ਜਿਹੜੇ ਤੁਹਾਡੇ ਕੋ ਆਉਂਦੇ ਮੈਂ ਤੁਹਾਡੇ ਕੋ ਆ ਨਹੀਂ ਸਕਦੀ ਐਡੀ ਦੂਰ ਹਾਂ ਤੇ ਮੇਰੀ ਕੀ ਅਰਦਾਸ ਬੇਨਤੀ ਤੁਸੀਂ ਨਹੀਂ ਸੁਣਨੀ ਉਹ ਤੇ ਭੈਣ ਕਹਿੰਦੀ ਸੀ ਬਹੁਤ ਕੁਝ ਬਾਬਾ ਦੀਪ ਸਿੰਘ ਸਾਹਿਬ ਦਿੰਦੇ ਆ ਮੈਨੂੰ ਤੇ ਨਹੀਂ ਮਿਲਦਾ ਮੇਰੇ ਤੇ ਕਿਰਪਾ ਕਰੋ ਜਿੱਥੇ ਮੇਰੀ ਕਮੀ ਆ ਤੁਸੀਂ ਆਪ ਹੀ ਕਿਰਪਾ ਕਰਕੇ ਉਹ ਕਮੀ ਨੂੰ ਕੱਢ ਦਿਓ ਮਹਾਰਾਜ ਨਾਸ ਕਰ ਦਿਓ ਮੈਨੂੰ ਮਾਤ ਬਖਸ਼ ਦਿਓ ਇਦਾਂ ਕਹਿੰਦੀ ਮੈਂ ਰੋ ਰੋ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਸ਼ਹੀਦਾਂ ਦੇ ਚਰਨਾਂ ਵਿੱਚ ਸਤਗੁਰਾਂ ਦੀ ਕਿਰਪਾ ਹੋਈ ਬਹੁਤ ਮਨ ਜੁੜ ਗਿਆ ਬੈਰਾਗ ਜਿਆਦਾ ਆ ਗਿਆ ਨਾ ਜਦੋਂ ਬੈਰਾਗੀ ਹੋ ਜਾਂਦਾ ਮਨੁੱਖ ਉਹਦਾ ਮਨ ਜੁੜ ਜਾਂਦਾ ਖਾਲਸਾ ਜੀ ਉਸ ਵੇਲੇ ਤਾਰ ਜੁੜ ਜਾਂਦੀ ਜਦੋਂ ਉਹ ਤਾਰ ਜੋੜਦੀ ਆ ਫਿਰ ਚਾਨਣ ਹੀ ਚਾਨਣ ਹੋ ਜਾਂਦਾ ਸੁਰਤ ਬਿਰਤ ਦੇ ਵਿੱਚ ਤੇ ਮਹਾਰਾਜ ਦੀ ਕਿਰਪਾ ਵਰਤੀ ਸਤਗੁਰ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਭੈਣ ਬੱਚੇ ਨੂੰ ਉਹ ਬੂੰਦ ਵੀ ਇੱਕ ਘੋੜੀ ਦੀ பாਕੇ ਵਿੱਚ ਖਾਣ ਪੀਣ ਦੇ ਵਿੱਚ ਛਕਾਉਂਦੀ ਹੁੰਦੀ ਸੀ ਤੇ ਪੂਰੇ ਡੇਢ ਸਾਲ ਬਾਅਦ ਮਹਾਰਾਜ ਦੀ ਕਲਾ ਵਰਤੀ ਮੇਰਾ ਬੱਚਾ ਘਰੇ ਸੀਗਾ ਕਮਰੇ ਦੇ ਵਿੱਚ ਮੈਂ ਕੰਮ ਕਰਦੀ ਸਾਂ ਪਹਿਲੀ ਵਾਰ ਉਹਨੇ ਮੈਨੂੰ ਆਵਾਜ਼ ਮਾਰੀ ਪਹਿਲੀ ਵਾਰ ਮੇਰਾ ਨਾਮ ਲੈ ਕੇ ਮੈਨੂੰ ਉਚੀਕ ਕੇ ਪੁਰਨਾ ਨਹੀਂ ਉਹਨੇ ਪੂਰਾ ਬੋਲਿਆ ਨਾਮ ਹੁਕਮਾ ਬੋਲਿਆ ਗਿਆ ਪਤਾ ਨਹੀਂ ਉਹਨੇ ਕੀ ਬੋਲਿਆ ਉਹ ਆਵਾਜ਼ ਮੇਰੇ ਕੰਨੀਆਂ ਪਈ ਵੀ ਮੈਂ ਭੱਜ ਕੇ ਦੌੜ ਕੇ ਗਈ ਪਹਿਲਾਂ ਜਦੋਂ ਆਵਾਜ਼ ਉਹ ਬੋਲਿਆ ਤੇ ਮੇਰੇ ਤੱਕ ਆਵਾਜ਼ ਆਈ ਜਰੂਰ ਮੈਨੂੰ ਲੱਗਾ ਵੀ ਉਦਾਂ ਹੀ ਐ ਕੁਝ ਦੂਜੀ ਵਾਰੀ ਬੋਲਿਆ ਤੇ ਮੈਂ ਭੱਜ ਕੇ ਦੌੜ ਕੇ ਗਈ ਜਦੋਂ ਜਾ ਕੇ ਵੇਖਿਆ ਤੇ ਉਹ ਖੁਦ ਵੀ ਹੈਰਾਨ ਸੀ ਵੀ ਇਹ ਮੈਂ ਕੀ ਬੋਲੇਆ ਹਾਲੇ ਵੀ ਉਹਦੇ ਅੱਖਰ ਭੈਣ ਕਹਿੰਦੀ ਵੀ ਚੰਗੀ ਤਰ੍ਹਾਂ ਚੱਲੇ ਨਹੀਂ ਕਿਉਂਕਿ ਉਹ ਗੱਲ ਬਾਤ ਹੀ ਉਹਨੇ ਕੀਤੀ ਨਹੀਂ ਬੋਲਿਆ ਨਹੀਂ ਮੁਖੋਂ ਬੋਲਦਾ ਜ਼ਰੂਰ ਹੈ ਪਰ ਅੜ ਅੜ ਕੇ ਬੋਲਦਾ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਕੀਤੀ ਜਿਹੜਾ ਇੱਕ ਅੱਖਰ ਨਹੀਂ ਸੀ ਬੋਲ ਸਕਦਾ ਉਹਨੂੰ ਬੋਲਣ ਜੋਗਾ ਬਾਬਾ ਦੀਪ ਸਿੰਘ ਸਾਹਿਬ ਨੇ ਕਰ ਦਿੱਤਾ ਏਡੀ ਮਹਾਰਾਜ ਦੀ ਕਿਰਪਾ ਖਾਲਸਾ ਜੀ ਉਸ ਬੱਚੇ ਉੱਤੇ ਵਰਤੀ ਤੇ ਹੁਣ ਭੈਣ ਕਹਿੰਦੀ ਆ ਵੀ ਮਹਾਰਾਜ ਦੀ ਕਿਰਪਾ ਨਾਲ ਅਸੀਂ ਆਪ 6-7 ਮਹੀਨੇ ਪਹਿਲਾਂ ਵੀ ਜਿਹੜੇ ਪੰਜੋਖਰਾ ਸਾਹਿਬ ਆਪਣੇ ਬੱਚੇ ਨੂੰ ਲੈ ਕੇ ਆਏ ਸਾਂ ਸੁਣਿਆ ਅਸੀਂ ਤੇ ਪੰਜੋਖਰਾ ਸਾਹਿਬ ਲੈ ਕੇ ਆਏ ਸਾਂ ਤੇ ਇੱਥੇ ਫਿਰ ਲਿਆ ਕੇ ਇਸ਼ਨਾਨ ਕਰਾਇਆ ਸੀ ਮਹਾਰਾਜ ਦੀ ਕਿਰਪਾ ਵਰਤੀ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਤੇ ਉਹ ਬੱਚਾ ਜਿਹੜਾ ਅਸੀਂ ਉਹਦੇ ਅੱਖਰ ਚੱਲ ਪਏ ਸੀ ਮਾੜਾ ਮਾੜਾ ਕਿਤੇ ਕਿਤੇ ਹੁਣ ਅੜ ਜਾਂਦਾ ਪਰ ਮਹਾਰਾਜ ਦੀ ਕਿਰਪਾ ਨਾਲ ਹੁਣ ਚੰਗੀ ਤਰ੍ਹਾਂ ਪੂਰਾ ਬੋਲਦਾ ਗੱਲਬਾਤ ਕਰਦਾ ਗੱਲ ਸਮਝਦਾ ਪਰ ਮੈਂ ਉਹ ਪਾਠ ਕਰਨੇ ਅਜੇ ਵੀ ਨਹੀਂ ਛੱਡੇ ਉਹ ਜੋਤ ਜਗਾਉਣੀ ਅਜੇ ਵੀ ਨਹੀਂ ਛੱਡੀ ਬਾਣੀ ਪੜ੍ਹਨੀ ਅਜੇ ਵੀ ਨਹੀਂ ਛੱਡੀ ਤੇ ਹੁਣ ਮੇਰਾ ਘਰ ਵਾਲਾ ਮੇਰੀ ਸੱਸ ਮੇਰਾ ਸਾਰਾ ਜਿਹੜਾ ਪਰਿਵਾਰ ਆ ਬਾਬਾ ਦੀਪ ਸਿੰਘ ਸਾਹਿਬ ਨੂੰ ਨਮਸਕਾਰਾਂ ਕਰਦਾ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਦਾ ਏਡੀ ਕਲਾ ਖਾਲਸਾ ਜੀ ਸ਼ਹੀਦਾਂ ਸਿੰਘਾਂ ਨੇ ਵਰਤੌਣਾ ਕੀਤੀ ਤੇ ਭੈਣ ਦੱਸਦੀ ਹੈ ਵੀ ਸਾਰਾ ਪਰਿਵਾਰ ਹੀ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜ ਗਿਆ ਏਡੀ ਮਹਾਰਾਜ ਦੀ ਕਲਾ ਵਰਤ ਸੋ ਸੱਚੇ ਪਾਸ਼ਾ ਦੀਨ ਦੁਨੀ ਦੇ ਮਾਲਕ ਮਿਹਰਾ ਕਰਦੇ ਆ ਖਾਲਸਾ ਜੀ ਆਪੇ ਰਸਤਾ ਦੱਸਦੇ ਆ ਆਪੇ ਰਾਹ ਦੱਸਦੇ ਆ ਜੇ ਦਰਵਾਜ਼ਾ ਕੋਈ ਜ਼ਿੰਦਗੀ ਵਿੱਚ ਬੰਦ ਹੋ ਜਾਂਦਾ ਤੇ ਆਪੇ ਸ਼ਹੀਦ ਸਿੰਘ ਕਿਰਪਾ ਕਰਕੇ ਰਾਹ ਖੋਲਦੇ ਇੱਕ ਬੰਦ ਹੁੰਦਾ ਤੇ ਹਜ਼ਾਰਾਂ ਖੋਲਦੇ ਨੇ ਪਰ ਸਾਨੂੰ ਨਜ਼ਰ ਨਹੀਂ ਆਉਂਦੇ ਨਜ਼ਰ ਆਉਂਦੇ ਆ ਜਦੋਂ ਅਸੀਂ ਸਰਦਾ ਭਾਵਨਾ ਗੁਰੂ ਕੀ ਬਾਣੀ ਪੜ੍ਹਦੇ ਆ ਨਾਮ ਜਪਦੇ ਆ ਫਿਰ ਸਾਨੂੰ ਸਾਰੇ ਰਸਤੇ ਨਜ਼ਰ ਆ ਜਾਂਦੇ ਆ ਇਸ ਕਰਕੇ ਗੁਰਮੁਖੋ ਬਾਣੀ ਪੜ੍ਹਾ ਕਰੋ ਨਾਮ ਜਪਿਆ ਕਰੋ ਧੰਨ ਗੁਰੂ ਅਮਰਦਾਸ ਮਹਾਰਾਜ ਆਵਾਜ਼ਾਂ ਮਾਰ ਮਾਰ ਕੇ ਕਹਿੰਦੇ ਆਓ ਭਾਈ ਗੁਰੂ ਕੇ ਸਿੱਖੋ ਬਾਣੀ ਪੜ੍ਹੀਏ ਨਾਮ ਜਪੀਏ ਪੂਰੇ ਗੁਰਾਂ ਦੀ ਸੱਚੀ ਬਾਣੀ ਨੂੰ ਪੜਨਾ ਕਰੀਏ ਕੱਚੀ ਬਾਣੀ ਨੂੰ ਤਿਆ ਕੇ ਪੱਕੀ ਬਾਣੀ ਪੜੀ ਪੱਕੀ ਬਾਣੀ ਕੀ ਹੈ ਜੋ ਗੁਰੂ ਮਹਾਰਾਜ ਦੀ ਬਾਣੀ ਕੱਚੀ ਬਾਣੀ ਕੀ ਹੈ ਜਿਹੜੀਆਂ ਖਾਲਸਾ ਜੀ ਆਪੇ ਗੱਲਾਂ ਬਣਾ ਲੈਣੀਆਂ ਜਿੱਦਾਂ ਆ ਦੋ ਚਾਰ ਬਾਬੇ ਆਪੇ ਗੱਲਾਂ ਬਣਾ ਕੇ ਗਾਉਂਦੇ ਫਿਰਦੇ ਆ ਤੇ ਉਹ ਕੱਚੀ ਬਾਣੀ ਹੈ ਉਹ ਪੱਕੀ ਬਾਣੀ ਨਹੀਂ ਸੋ ਮਹਾਰਾਜ ਕਿਰਪਾ ਕਰਨ ਐਵੇਂ ਭੈਣ ਦੇ ਕਾਰਜ ਸਵਾਰੇ ਉਹ ਬੱਚਾ ਜਿਹੜਾ ਖਾਲਸਾ ਜੀ ਐਵੇਂ ਮਹਾਰਾਜ ਦੀ ਕਿਰਪਾ ਨਾਲ ਬੋਲਣ ਲੱਗਾ ਹੋਰ ਵੀ ਦੋ ਚਾਰ ਉਹਨਾਂ ਨੇ ਗੱਲਾਂ ਕੀਤੀਆਂ ਸੀ ਮੈਨੂੰ ਵਿਸਰ ਗਈਆਂ ਉਹਦੇ ਆਸਤੇ ਮੈਂ ਮਾਫੀ ਮੰਗਦਾ ਕਿਉਂਕਿ ਇਸ ਟਾਈਮ ਮੈਂ ਗੱਡੀ ਦੇ ਵਿੱਚ ਆ ਤੇ ਗੱਡੀ ਵਿੱਚ ਬੈਠਾ ਬੈਠਾ ਹੀ ਰਿਕਾਰਡ ਕਰਦਾ ਪਿਆ ਕਿਉਂਕਿ ਮੈਂ ਸੁਣੀ ਸੀ ਤੇ ਮੇਰੇ ਕੋਲ ਸਮਾਂ ਨਹੀਂ ਬਣਿਆ ਤੇ ਮੈਂ ਚਾਹਿਆ ਵੀ ਵੀਡੀਓ ਨਾ ਇਹ ਨਾ ਹੋਵੇ ਵੀ ਪਵੇ ਨਾ ਉਹਦੇ ਨੂੰ ਚੰਗਾ ਇਵੇਂ ਰਿਕਾਰਡ ਕਰ ਲੈਨੇ ਮਹਾਰਾਜ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਰਿਕਾਰਡ ਹੋਈ ਤੇ ਖਾਲਸਾ ਜੀ ਇੱਕ ਹਾਰਡ ਬੀਤੀ ਦਾਸ ਕੋਲੇ ਹੋਰ ਆਈ ਆ ਉਹ ਵੀ ਉਹਨਾਂ ਦਾ ਵੀ ਭਜੰਗੀ ਜਿਹੜਾ ਸੀ ਉਹ ਬੋਲਦਾ ਨਹੀਂ ਸੀ ਤੇ ਉਹ ਉਹਤੇ ਵੀ ਬੜੀ ਕਿਰਪਾ ਉਹ ਦਾਸ ਮਾਰੇ ਦੀ ਮਿਹਰ ਹੋਈ ਤੇ ਕੱਲ ਨੂੰ ਆਪਾਂ ਉਹ ਸਰਵਣ ਕਰਾਂਗੇ ਉਹਦੇ ਵਿੱਚ ਬਹੁਤ ਕਿਰਪਾ ਚਾਹ ਪਈ ਸਾਹਿਬ ਦੀ ਮਹਾਨਤਾ ਸ਼ਹੀਦਾਂ ਨੇ ਦਰਸਾਉਣਾ ਕੀਤੀ ਕਿਉਂਕਿ ਸ਼ਹੀਦਾਂ ਸਿੰਘਾਂ ਨੇ ਵੀ ਇਹੋ ਬਾਣੀ ਪੜ੍ਹੀ ਹੈ ਫੇਰ ਹੀ ਸ਼ਹੀਦियां ਪ੍ਰਾਪਤ ਕੀਤੀਆਂ ਇਸੇ ਕਰਕੇ ਸ਼ਹੀਦ ਉਹਨਾਂ ਦੇ ਬੜੇ ਖੁਸ਼ ਹੁੰਦੇ ਜਿਹੜੇ ਗੁਰੂ ਕੀ ਬਾਣੀ ਪੜ੍ਹਦੇ ਆ ਜਿਹੜੇ ਗੁਰੂ ਕੀ ਬਾਣੀ ਨਾਲ ਚਿੱਤ ਜੋੜਦੇ ਆ ਸੋ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਭੁੱਲਾਂ ਦੀ ਖਿਮਾ ਬਖਸ਼ ਦੇਣੀ ਸੱਚੇ ਪਾਤਸ਼ਾਹ ਮੇਰਾ ਕਰਨ ਸੇ ਪਿਆਰੇ ਮਹਾਰਾਜ ਜੀ ਮੇਲੋ ਜਿਨ੍ਹਾਂ ਨਾਲ ਮਿਲਿਆ ਜਿਨ੍ਹਾਂ ਦਿਆਂ ਮਿਲਿਆ ਅਬਜੀ ਦਾ ਮਹਾਰਾਜ ਹਮੇਸ਼ਾ ਨਾਮ ਚੇਤਾ ਇਹੋ ਹੀ ਸਤਗੁਰਾਂ ਅਗੇ ਅਰਦਾਸ ਕਰਿਆ ਕਰੋ ਮਹਾਰਾਜ ਐਸੇ ਗੁਰਸਿੱਖਾਂ ਦਾ ਸੰਗ ਬਖਸ਼ੋ ਜਿਨ੍ਹਾਂ ਦੇ ਸੰਗ ਨਾਲ ਵਾਹਿਗੁਰੂ ਜੀ ਤੁਸੀਂ ਚੇਤਾ ਜਾਵੋ ਤੁਸੀਂ ਚੇਤ ਵਿੱਚ ਵਸ ਜਾਵੋ ਯਾਦ ਆ ਜਾਵੋ ਸੋ ਮਹਾਰਾਜ ਕਿਰਪਾ ਕਰਨ ਭੁੱਲਾਂ ਦੀ ਖਿਮਾ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ